ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ 'ਚ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਜਿਹੜੇ ਸਲਾਪੁਰ ਰਹਿ ਗਏ ਜੀ, ਇੱਕ ਸਾਈਡ ਰਾਮਪੁਰਾ ਫੂਲ, ਇੱਕ ਸਾਈਡ ਭਗਤਾ ਭਾਈ ਕਾ ਜੀ, ਤਿੰਨਾਂ ਦੇ ਵਿਚਾਲੇ ਜੇ ਪਿੰਡ ਆ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ 9463842851। ਦੂਜਾ ਹੈਗਾ ਜੀ 707820605।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਆ ਬਾਈ?
ਬਸ ਜੇਰ ਤੁਹਾਡੇ ਮੂਹਰੇ ਪੈ ਕੇ ਹਟੀ ਆ ਬਾਈ।
ਜੇਰ ਆ ਪਈ ਆ।
ਯਾਨੀ 2-2.5 ਘੰਟੇ ਹੋਏ ਸੂਈ ਨੂੰ।
ਓਕੇ ਬਾਈ। ਬੱਚਾ ਕੀ ਦਿੱਤਾ?
ਇਹਨੇ ਵੱਛੇ ਨੂੰ ਜਨਮ ਦਿੱਤਾ ਜੀ।
ਬੱਚਾ ਦਿੱਤਾ ਬਾਈ।
ਹਾਂਜੀ ਬੱਚਾ।
ਅਡਰ ਬੜਾ ਕਮਾਲ ਦਾ।
ਹਾਂਜੀ, ਅਡਰ ਬਹੁਤ ਸੋਹਣਾ।
ਬਹੁਤ ਸੋਹਣਾ ਅਡਰ, ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ।
ਵਾਲੀ ਵਹਿੜ ਆ ਜੀ ਪੂਰੀ।
ਕਿੰਨਾ ਕੁ ਬੌਲਾ ਬੂਲਾ ਬਾਈ ਨੇ ਕੱਢਿਆ ਫਿਰ ਇਹਦਾ?
ਬਾਈ ਹਾਂ, 4 ਲੀਟਰ ਬੌਲਾ ਕੱਢਿਆ, ਮੰਨ ਕੇ ਚਲੋ 4, 4.5 ਤੇ ਬੱਚੇ ਨੂੰ ਪਿਆ ਵਾ।
ਠੀਕ ਹੈ ਬਾਈ।
ਵੀ ਸਾਰਾ ਲਾ ਲਓ ਵੀ 6-7 ਲੀਟਰ ਕੱਢਿਆ ਹੋਊਗਾ।
ਓਕੇ ਬਾਈ।
ਥਣ ਸਮੇਤ ਬੱਚਾ।
ਅਡਰ ਬੜਾ ਕਮਾਲ ਆ ਹਨਾ।
ਹਾਂਜੀ।
ਬਹੁਤ ਸੋਹਣਾ ਅਡਰ ਬਾਈ, ਫਿਟਿੰਗ ਵਾਲਾ ਲੇਵਾ, ਪਛਾਂ ਤੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਕੱਦ, ਪ੍ਰਿੰਟ, ਬਰੀਡ ਇੱਕ ਨੰਬਰ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ ਆ ਬਾਈ, ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ। ਜੇਰੇ ਦੀ ਆ ਪਈ ਆ, ਕੰਪਲੀਟ ਆ, ਓਕੇ ਆ। ਤੇ ਅਡਰ ਬੜਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਚੂਈ ਕਿਵੇਂ ਆ ਬਾਈ?
ਬਹੁਤ ਸੋਹਣੀ ਜੀ, ਇੱਕ ਨੰਬਰ ਚਵਾਈ।
ਠੀਕ ਆ ਬਾਈ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਓਕੇ ਆ।
ਵਹਿੜ ਹੀ ਬਾਹਲੀ ਚੰਗੀ ਹੈ ਜੀ।
ਸਹੀ ਗੱਲ ਆ ਬਾਈ।
ਬਰੀਕੀਆਂ 'ਚ ਵਹਿੜ ਆ ਜੀ, ਦੁੱਧ ਵਾਲੀ ਵਹਿੜ ਆ ਪੂਰੀ। ਪੂਰੇ ਦੁੱਧ ਵਾਲੀ ਵਹਿੜ ਆ ਜੀ।
ਸਹੀ ਗੱਲ ਆ ਬਾਈ।
ਹਾਂਜੀ।
ਤੇ ਕੀ ਮੁੱਲ ਆ ਬਾਈ ਜਾਇਜ਼ ਆ?
ਬਾਈ ਇਹ ਦੇਵਾਂਗੇ 64,000 ਰੁਪਏ ਦੀ।
64,000 ਦੀ। ਮਾਣ ਤਾਨ ਹੋ ਜੂ?
ਮਾਣ ਤਾਨ ਬਾਈ ਛੋੜ ਵਾਲਾ ਹੋਊ।
ਠੀਕ ਆ ਬਾਈ।
ਹਾਂਜੀ।
64,000 ਰੁਪਿਆ ਮੁੱਲ ਆ ਬਾਈ, ਮਾਣ ਤਾਨ ਕੋਈ ਚੱਕਰ
ਵਹਿੜ ਜਿਹੜੀ ਦੁੱਧ ਵਾਲੀ, ਦੁੱਧ 20 ਕਿਲੋ ਦਿੱਤਾ ਪਹਿਲੇ ਸੂਏ ਦਾ ਵਹਿੜ ਦਾ।
ਠੀਕ ਆ ਬਾਈ।
ਐਤਕੀਂ 20 ਪਲੱਸ ਚੱਲੂਗੀ ਵਹਿੜ, ਸੇਵਾ ਵਾਲੇ ਬੰਦੇ ਕੋਲੇ ਜਾ ਵੜੇ।
ਲੇਵਾ ਬਹੁਤ ਚੰਗਾ ਯਾਰ।
ਹਾਂਜੀ, ਲੇਵਾ ਲੂਵਾ ਬਹੁਤ ਚੰਗਾ ਵਹਿੜ।
ਪਛਾਂ ਤੋਂ ਅਡਰ ਦੇਖੋ ਬਈ, ਕਮਾਲ ਦਾ, ਬਹੁਤ ਸੋਹਣਾ ਅਡਰ।
ਹਾਂਜੀ।
ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ। ਚਵਾਈ ਚਵਾਈ ਬਾਈ ਕਹਿੰਦਾ ਐਨ ਓਕੇ ਆ।
ਇੱਕ ਨੰਬਰ ਜੀ, ਚੋਣ ਚਾਣ, ਸੀਲ ਠੰਡੀ ਵਹਿੜ ਪੂਰੀ।
ਸਹੀ ਗੱਲ ਆ ਬਾਈ। ਬਾਕੀ ਕੋਈ ਚੱਕਰ ਨਹੀਂ।
ਓਕੇ, ਜੇਰ ਪਈ ਆ, ਸਭ ਕੁਝ ਓਕੇ ਜੀ ਕੰਮ।
ਬਾਕੀ ਬਾਈ ਧਾਰਾਂ ਮਾਰ ਕੇ ਦਿਖਾਉਣ ਦਾ, ਮਾਰ ਦੋ ਬਾਈ ਧਾਰਾਂ। ਥਣ ਥੁਣ ਬੜਾ ਚੰਗਾ ਨਾ ਬਾਈ।
ਬਾਈ ਸਾਰੀ ਬਾਹਲੀ ਚੰਗੀ, ਬਰੀਕੀ ਦੇਖੋ ਜੀ, ਨਾੜਾਂ ਨੂੜਾਂ ਕਿੰਨੀਆਂ ਦੇ ਵਿੱਚ।
ਲੈ, ਨਾੜਾਂ ਨੂੜਾਂ, ਥਣ ਮੁੱਠੀ ਵਾਲਾ, ਕੱਲਾ ਕੱਲਾ ਥਣ। ਚਵਾਈ ਤੁਹਾਡੇ ਸਾਹਮਣੇ ਆਏ ਨੇ, ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ।
ਹਾਂਜੀ।
ਲੈ।
ਨੇੜੋਂ ਦਿਖਾ ਦਿਓ ਜੀ।
ਹਾਂ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਹੈ, ਨਾੜਾਂ ਨੂੜਾਂ ਫੁੱਲ ਚੰਗੀਆਂ। ਬਾਕੀ ਮੁੱਲ ਵੀ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ। ਬਾਹਲਾ ਕੋਈ ਮੁੱਲ ਨਹੀਂ ਰੱਖਿਆ।
ਜਮਾ ਜਾਇਜ਼ ਜੀ, ਇੰਨੇ ਦੁੱਧ ਵਾਲੀ ਇਸ ਭਾਅ 'ਚ ਕਿਤੇ ਕਿਤੇ ਵੀ ਨਹੀਂ ਮਿਲਦੀ ਜੀ। ਦੁੱਧ 20-22 ਕਿਲੋ ਚਵਾਉਣਾ ਵੈੜ ਨੇ।
ਸਹੀ ਹੈ ਬਾਈ।
ਰੀਜਨਲ ਦੂਜਾ ਸੂਆ ਜੀ। ਚੋਣ ਚਾਣ ਇੱਕ ਨੰਬਰ।
ਲੈ ਬਾਈ, ਚਵਾਈ ਚੈੱਕ ਕਰੋ, ਚੋਣ ਬੜਾ ਚੰਗਾ ਨਾ ਬਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ ਬਈ, ਨਿਬੜਦੀ ਆ ਚਵਾਈ ਤੱਕ ਨਹੀਂ।
ਹਾਂਜੀ ਹਾਂਜੀ।
ਇੱਕ ਨੰਬਰ ਚੋਣ ਲੱਗਿਆ ਕਰਮਾਂ ਨੂੰ।
ਆਹ ਮਗਰਲੇ
ਲੈ ਮਗਰਲੇ ਥਾਂ ਚੈੱਕ ਕਰ ਲਓ ਚਵਾਈ, ਕਿਆ ਬਾਤ ਆ ਬਈ, ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ ਆ, ਜਮਾ ਬੌਲਾ। ਲੈ ਹੁਣੀ ਸੂਈ ਆ, ਜੇਰ ਪਈ ਆ, ਬੱਚਾ ਬੱਚਾ ਬਈ, ਇੱਕ ਨੰਬਰ ਚਵਾਈ ਆ। ਬਾਕੀ ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ,
ਬਾਹਲੀਆਂ ਬਰੀਕੀਆਂ ਜੀ, ਨਾੜਾਂ ਨੂੜਾਂ ਦੇਖੋ ਜੀ, ਦੁੱਧ ਲੇਵੇ ਤੇ ਕੱਲੀ ਕੱਲੀ ਨਾੜ ਪਈ ਜੀ।
ਸਹੀ ਗੱਲ ਆ।
ਬਰੀਕੀਆਂ ਚ ਬੈਠ ਜੀ।
ਆਰਡਰ ਇੱਕ ਨੰਬਰ ਆ ਬਈ, ਤੇ ਲੇਵਾ ਲੂਵਾ ਬਹੁਤ ਚੰਗਾ। ਪਛਾਂ ਤੋਂ ਵੀ ਆਰਡਰ ਚੈੱਕ ਕਰਵਾਣੇ, ਕੋਈ ਚੱਕਰ ਨਹੀਂਗਾ। ਪਛਾਂ ਤੋਂ ਲੇਵਾ ਦੇਖੋ, ਕਮਾਲ ਦਾ ਹਨਾ ਬਈ, ਬਹੁਤ ਸੋਹਣਾ ਆਰਡਰ ਆ।
ਦੇਖੋ। ਬੜਾ ਸਾਫ ਲੇਵਾ ਜੀ। ਪੂਰੀ ਸਾਫ ਸੁਥਰੀ ਹੈ ਜੀ ਵੈੜ।
ਸਹੀ ਗੱਲ ਆ।
ਪੂਰੀ ਇੱਕ ਨੰਬਰ ਵੈੜ।
ਮੁੱਲ ਜਾਇਜ਼, ਕੱਦ ਚੰਗਾ, ਪ੍ਰਿੰਟ ਚੰਗਾ, ਸੂਈ ਸਵਾਈ।
ਬਾਕੀ ਜਿਵੇਂ ਇਹ ਗਰਮੀ ਗੁਰਮੀ ਵੀ ਨਹੀਂ ਮੰਨਦੀ ਜੀ, ਮੰਨ ਲਾ। ਗਰਮੀ ਮੰਨਣ ਵਾਲੀ ਵੈੜ ਨਹੀਂ ਇਹ।
ਸਹੀ ਗੱਲ ਆ ਬਈ, ਗਰਮੀ ਵੀ ਘੱਟ ਫੈਂਟ ਫੂੰਟ ਫੁੱਲ ਆਊਗੀ।
ਜੱਟ ਜੀ ਵਾਲੀ ਵੈੜ ਨਹੀਂ, ਜੱਤ ਵਾਲੀ ਵੈੜ ਨਹੀਂ।
ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।